ਦੋਸਤੋ, ਅਸੀਂ ਹਾਜ਼ਰ ਹਾਂ ਤੁਹਾਡੇ ਲਈ ਇੰਟਰਸਟਿੰਗ gk quiz ਲੈ ਕੇ। ਸਵਾਲ ਨੰਬਰ 1, ਦੁਨੀਆ ਵਿੱਚ ਸਭ ਤੋਂ ਜ਼ਿਆਦਾ ਪਸੰਦ ਕੀਤਾ ਜਾਣ ਵਾਲਾ ਫਲ ਕਿਹੜਾ ਹੈ? ਤੁਹਾਡੇ ਆਪਸ਼ਨ ਹਨ ਸੇਬ, ਅੰਬ ਅਤੇ ਕੇਲਾ। ਇਸ ਦਾ ਜਵਾਬ ਹੈ ਜੀ ਅੰਬ। ਸਵਾਲ ਨੰਬਰ 2, ਏਸ਼ੀਆ ਦਾ ਸਭ ਤੋਂ ਛੋਟਾ ਦੇਸ਼ ਕਿਹੜਾ ਹੈ? ਤੁਹਾਡੇ ਆਪਸ਼ਨ ਹਨ ਮਾਲਦੀਪ, ਭੂਟਾਨ ਅਤੇ ਸ਼੍ਰੀਲੰਕਾ। ਇਸ ਦਾ ਜਵਾਬ ਹੈ ਜੀ ਮਾਲਦੀਪ। ਸਵਾਲ ਨੰਬਰ 3, ਭਾਰਤ ਦਾ ਵਰਤਮਾਨ ਪ੍ਰਧਾਨ ਮੰਤਰੀ ਕੌਣ ਹੈ? ਤੁਹਾਡੇ ਆਪਸ਼ਨ ਹਨ ਰਾਹੁਲ ਗਾਂਧੀ, ਨਰਿੰਦਰ ਮੋਦੀ ਅਤੇ ਅਮਿਤ ਸ਼ਾਹ। ਇਸ ਦਾ ਜਵਾਬ ਹੈ ਜੀ ਨਰਿੰਦਰ ਮੋਦੀ। ਸਵਾਲ ਨੰਬਰ 4, ਕਿਸ ਅਨਾਜ ਦੇ ਛਿਲਕੇ ਖਾਣ ਨਾਲ ਸਰੀਰ ਦਾ ਵਿਕਾਸ ਹੁੰਦਾ ਹੈ? ਤੁਹਾਡੇ ਆਪਸ਼ਨ ਹਨ ਕਣਕ ਦੇ ਛਿਲਕੇ, ਚੌਲਾਂ ਦੇ ਛਿਲਕੇ ਅਤੇ ਜੌਂ ਦੇ ਛਿਲਕੇ। ਇਸ ਦਾ ਜਵਾਬ ਹੈ ਜੀ ਜੌਂ ਦੇ ਛਿਲਕੇ। ਸਵਾਲ ਨੰਬਰ 5, ਭਾਰਤ ਵਿੱਚ ਸਭ ਤੋਂ ਜ਼ਿਆਦਾ ਕੱਚੀ ਸੜਕ ਕਿਸ ਰਾਜ ਵਿੱਚ ਹੈ? ਤੁਹਾਡੇ ਆਪਸ਼ਨ ਹਨ ਰਾਜਸਥਾਨ ਵਿੱਚ, ਬਿਹਾਰ ਵਿੱਚ ਅਤੇ ਉੜੀਸਾ ਵਿੱਚ। ਇਸ ਦਾ ਜਵਾਬ ਹੈ ਜੀ ਉੜੀਸਾ ਵਿੱਚ। ਸਵਾਲ ਨੰਬਰ 6, ਫਿਲਮ ਅਭਿਨੇਤਾ ਅਮਿਤਾਭ ਬੱਚਨ ਦਾ ਸਸੁਰਾਲ ਕਿਸ ਪ੍ਰਦੇਸ਼ ਵਿੱਚ ਹੈ? ਤੁਹਾਡੇ ਆਪਸ਼ਨ ਹਨ ਪੱਛਮੀ ਬੰਗਾਲ ਵਿੱਚ, ਗੁਜਰਾਤ ਵਿੱਚ ਅਤੇ ਮੁੰਬਈ ਵਿੱਚ। ਇਸ ਦਾ ਜਵਾਬ ਹੈ ਜੀ ਪੱਛਮੀ ਬੰਗਾਲ ਵਿੱਚ। ਸਵਾਲ ਨੰਬਰ 7, ਕਿਹੜਾ ਵਿਟਾਮਿਨ ਫਲਾਂ ਅਤੇ ਸਬਜ਼ੀਆਂ ਵਿੱਚ ਨਹੀਂ ਪਾਇਆ ਜਾਂਦਾ ਹੈ? ਤੁਹਾਡੇ ਆਪਸ਼ਨ ਹਨ ਵਿਟਾਮਿਨ ਏ, ਵਿਟਾਮਿਨ ਡੀ ਅਤੇ ਵਿਟਾਮਿਨ ਸੀ। ਇਸ ਦਾ ਜਵਾਬ ਹੈ ਜੀ ਵਿਟਾਮਿਨ ਡੀ। ਸਵਾਲ ਨੰਬਰ 8, ਪ੍ਰਿਥਵੀ ਦਿਵਸ ਕਦੋਂ ਮਨਾਇਆ ਜਾਂਦਾ ਹੈ? ਤੁਹਾਡੇ ਆਪਸ਼ਨ ਹਨ 22 ਅਪ੍ਰੈਲ ਨੂੰ, 17 ਅਗਸਤ ਨੂੰ ਅਤੇ 15 ਜਨਵਰੀ ਨੂੰ। ਇਸ ਦਾ ਜਵਾਬ ਹੈ ਜੀ 22 ਅਪ੍ਰੈਲ ਨੂੰ। ਸਵਾਲ ਨੰਬਰ 9, ਨਿੰਬੂ ਦੇ ਨਾਲ ਕੀ ਖਾਣ ਨਾਲ ਇਨਸਾਨ ਮਰ ਸਕਦਾ ਹੈ? ਤੁਹਾਡੇ ਆਪਸ਼ਨ ਹਨ ਸ਼ਹਿਦ, ਕੇਲਾ ਅਤੇ ਦੁੱਧ।
ਇਸ ਦਾ ਜਵਾਬ ਹੈ ਜੀ ਕੇਲਾ। ਸਵਾਲ ਨੰਬਰ 10, ਕਿਸ ਜੀਵ ਨੂੰ ਹਰ ਚੀਜ਼ ਦੁੱਗਣੀ ਵੱਡੀ ਦਿਖਾਈ ਦਿੰਦੀ ਹੈ? ਤੁਹਾਡੇ ਆਪਸ਼ਨ ਹਨ ਊਠ ਨੂੰ, ਸ਼ੇਰ ਨੂੰ ਅਤੇ ਹਾਥੀ ਨੂੰ। ਇਸ ਦਾ ਜਵਾਬ ਹੈ ਜੀ ਹਾਥੀ ਨੂੰ। ਸਵਾਲ ਨੰਬਰ 11, ਲੱਤਾਂ ਵਿੱਚ ਸਿੱਕਾ ਭਰ ਜਾਣਾ ਮੁਹਾਵਰੇ ਦਾ ਕੀ ਅਰਥ ਹੈ? ਤੁਹਾਡੇ ਆਪਸ਼ਨ ਹਨ ਅਮੀਰ ਹੋਣਾ, ਥੱਕ ਜਾਣਾ ਅਤੇ ਲੰਬਾਈ ਵਧਣਾ। ਇਸ ਦਾ ਜਵਾਬ ਹੈ ਜੀ ਥੱਕ ਜਾਣਾ। ਸਵਾਲ ਨੰਬਰ 12, ਸਭ ਤੋਂ ਪਹਿਲਾਂ ATM ਕਿਸ ਦੇਸ਼ ਵਿੱਚ ਬਣਾਇਆ ਗਿਆ ਸੀ? ਤੁਹਾਡੇ ਆਪਸ਼ਨ ਹਨ ਲੰਡਨ ਵਿੱਚ, ਚੀਨ ਵਿੱਚ ਅਤੇ ਭਾਰਤ ਵਿੱਚ। ਇਸ ਦਾ ਜਵਾਬ ਹੈ ਜੀ ਲੰਡਨ ਵਿੱਚ। ਦੋਸਤੋ, ਇੱਦਾਂ ਦੀਆਂ ਹੋਰ ਵੀਡੀਓਜ਼ ਦੇਖਣ ਲਈ ਪਲੀਜ਼ ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ।